ਹਾਂ, ਤਾਂ ਪਿਆਰੇ ਬੱਚਿਓ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਹਾਂ ਬੇਟਾ, ਹੁਣ ਆਪਾਂ ਅਭਿਆਸ 3.3 ਦੇ 5 ਨੰਬਰ ਸਵਾਲ ਦੇ ਉੱਤੇ ਪਹੁੰਚ ਗਏ, ਜਿਹਦੇ ਵਿੱਚ ਉਹ ਕੀ ਕਹਿੰਦਾ ਪਿਆ? ਕਹਿੰਦਾ ਉਹ ਛੋਟੀ ਤੋਂ ਛੋਟੀ ਸੰਖਿਆ ਕਿਹੜੀ ਹੈ ਜੋ 12, 15 ਤੇ 20 ਨਾਲ ਪੂਰੀ ਪੂਰੀ ਵੰਡੀ ਜਾਵੇ। ਬੇਟਾ, ਇੱਕ ਟਰਮ ਚੇਤੇ ਰੱਖਣੀ ਹੈ ਤੁਸੀਂ, ਜਦੋਂ ਉਹ ਗੱਲ ਕਰਦਾ ਪਿਆ ਛੋਟੀ ਤੋਂ ਛੋਟੀ ਸੰਖਿਆ, ਛੋਟੀ ਤੋਂ ਛੋਟੀ ਟਰਮ ਯੂਜ਼ ਹੋ ਗਈ ਤਾਂ ਸਮਝ ਲਓ ਵੀ ਇਹ ਲਘੁੱਤਮ ਦਾ ਸਵਾਲ ਹੈਗਾ ਆ, ਠੀਕ ਹੈ। 12, 15 ਤੇ 20 ਨਾਲ ਪੂਰੀ ਪੂਰੀ ਵੰਡੀ ਜਾਵੇ, ਜਿਹੜੇ ਇਹਨਾਂ ਦਾ ਗੁਣਜ ਹੋਊਗਾ 12, 15 ਤੇ 20 ਦਾ, ਉਹੀ ਵੰਡਿਆ ਜਾਊਗਾ ਨਾ। ਤਾਂ ਲਘੁੱਤਮ ਸਵਾਲ ਦੇ ਛੋਟੇ ਤੋਂ ਛੋਟਾ ਸਾਂਝਾ ਗੁਣਜ ਵੀ ਕਹਿ ਦਿੰਨੇ ਆ ਇਹਨੂੰ ਆਪਾਂ, ਠੀਕ ਹੈ। ਤਾਂ ਆਪਾਂ 12, 15 ਤੇ 20 ਦਾ ਲਘੁੱਤਮ ਕੱਢ ਦਿੰਨੇ ਆ। 12, 15, 20। ਇਹ ਬੇਟਾ ਪਹਿਲਾਂ 2 ਦੇ ਸਭ ਤੋਂ ਛੋਟੇ ਪਹਾੜੇ ਤੇ ਹੀ ਗਵਾਓ ਪਹਿਲਾਂ। 2 ਛਿਕੇ 12, 15 ਦੇ 15, 2 ਦਾ ਇਹ 20। ਫਿਰ ਬੇਟਾ 2 ਤੀਏ 6, 15 ਦੇ 15, 2 5 10। ਹੁਣ ਬੇਟਾ ਇਹ ਜਾਊਗਾ 3 ਤੇ, 3 ਏਕਮ 3, 3 5 15, 5 ਦੇ 5। ਹੁਣ ਇਹ ਜਾਊਗਾ 5 ਤੇ, ਇੱਕ ਦਾ ਇੱਕ ਹੀ ਰਹਿ ਗਿਆ, 5 ਏਕਮ 5, 5 ਏਕਮ 5। ਤੇ ਇਹਨਾਂ ਨੂੰ ਬੇਟਾ ਆਹ ਆ ਗਏ ਸਾਂਝੇ ਜਿਹੜੇ ਇਹਦੇ ਗੁਣਨਖੰਡ, ਇਹਨਾਂ ਨੂੰ ਗੁਣਾ ਕਰ ਦਾਂਗੇ। 2 ਦੂਣੀ 4, ਤੀਏ 12, 5 60। ਤਾਂ ਇਹਦਾ ਲਘੁੱਤਮ ਕਿੰਨਾ ਆ ਗਿਆ ਬੇਟਾ? 60 ਆ ਗਿਆ। ਤੁਸੀਂ 60 ਦੇਖੋ, 12 ਦੇ ਪਹਾੜੇ ਤੇ ਵੀ 12 5 60, 15 ਦੇ ਪਹਾੜੇ ਤੇ ਵੀ ਜਾਂਦਾ 60, 15 ਚੌਕੀ 60, 20 ਦੇ ਪਹਾੜੇ ਤੇ ਵੀ ਜਾਂਦਾ 20 ਤੇ ਆ 60। ਹੌਲੀ ਹੌਲੀ ਬੇਟਾ ਅਭਿਆਸ ਜਦੋਂ ਹੋ ਜਾਊਗਾ, ਫਿਰ ਤੁਹਾਨੂੰ ਆਹ ਵਿਧੀ ਲਾਉਣ ਦੀ ਵੀ ਲੋੜ ਨਹੀਂ ਪਊਗੀ, ਪਰ ਅਭਿਆਸ ਜ਼ਰੂਰੀ ਆ। ਹੁਣ ਬੇਟਾ ਇਹ ਸੀ 5 ਨੰਬਰ ਸਵਾਲ। ਅੱਗੇ ਆਪਾਂ ਆ ਗਏ 6 ਨੰਬਰ ਸਵਾਲ ਦੇ ਉੱਤੇ। ਕਹਿੰਦਾ 6 ਨੰਬਰ ਸਵਾਲ ਧਿਆਨ ਨਾਲ ਦੇਖੋ। ਕਹਿੰਦਾ ਇੱਕ ਬੱਚਾ ਹਰ ਵਾਰ 3 ਫੁੱਟ ਛਾਲ ਮਾਰਦਾ ਤੇ ਦੂਜਾ ਬੱਚਾ 4 ਫੁੱਟ ਛਾਲ ਮਾਰਦਾ। ਜੇਕਰ ਦੋਵੇਂ ਬੱਚੇ ਇੱਕ ਹੀ ਦਿਸ਼ਾ ਵੱਲ ਇੱਕ ਹੀ ਸਥਾਨ ਤੋਂ ਇਕੱਠੇ ਛਾਲ ਮਾਰਦੇ ਹੋਣ ਤਾਂ ਦੱਸੋ ਉਹ ਕਿੰਨੇ ਫੁੱਟ ਬਾਅਦ ਇੱਕ ਸਥਾਨ ਤੇ ਦੁਬਾਰਾ ਇਕੱਠੇ ਹੋਣਗੇ? ਬੇਟਾ ਇਹ ਮੰਨ ਲਓ ਦੋਵੇਂ ਬੱਚੇ ਇੱਥੇ ਖੜੇ ਹੋਏ ਆ, ਆ ਇੱਕ ਪਹਿਲਾ ਬੱਚਾ, ਆਹ ਦੂਜਾ ਬੱਚਾ ਹੈ, ਠੀਕ ਹੈ। ਤਾਂ ਕਹਿੰਦਾ ਪਿਆ ਇੱਕ ਬੱਚਾ ਜਿਹੜਾ ਹੈਗਾ ਕਿੰਨੀ ਛਾਲ ਮਾਰਦਾ? 3 ਫੁੱਟ ਛਾਲ ਮਾਰਦਾ। ਇਹ ਲਘੁੱਤਮ ਦਾ ਸਵਾਲ ਆ, ਤੁਹਾਨੂੰ ਸਮਝਾਉਣ ਦੇ ਲਈ ਦੱਸਦਾ ਪਿਆ। ਪਹਿਲਾਂ ਬੇਟਾ ਪਹਿਲਾ ਬੱਚਾ 3 ਫੁੱਟ ਛਾਲ ਮਾਰਦਾ, ਇੱਥੇ 3 ਫੁੱਟ ਤੇ ਪਹੁੰਚੂਗਾ ਛਾਲ ਮਾਰ ਕੇ, ਫਿਰ ਉਹ 6 ਫੁੱਟ ਤੇ ਪਹੁੰਚੂਗਾ, ਫਿਰ ਉਹ ਬੇਟਾ ਅਗਲੀ ਛਾਲ 'ਚ 9 ਫੁੱਟ ਤੇ, ਅਗਲੀ ਛਾਲ ਦੇ ਵਿੱਚ ਉਹ 12 ਫੁੱਟ ਤੇ ਪਹੁੰਚ ਜੂਗਾ, ਠੀਕ ਹੈ। ਆ ਦੂਜਾ ਬੱਚਾ ਜਿਹੜਾ ਪਹਿਲੀ ਛਾਲ ਮਾਰੂਗਾ 4 ਫੁੱਟ ਦੇ ਉੱਤੇ, ਦੂਜੀ ਛਾਲ ਮਾਰੂਗਾ 8 ਫੁੱਟ ਦੇ ਉੱਤੇ ਤੇ ਤੀਜੀ ਛਾਲ ਫੇਰ 12 ਫੁੱਟ ਦੇ ਉੱਤੇ ਮਾਰ ਲੂਗਾ। ਆ ਦੇਖੋ ਇੱਥੇ ਦੋਵੇਂ ਇਕੱਠੇ ਹੋ ਜਾਣਗੇ, ਇਹਦੀ ਚੌਥੀ ਛਾਲ ਹੋਊ, ਇਹਦੀ ਤੀਜੀ ਛਾਲ ਹੋਊਗੀ। ਤਾਂ ਇਹ 12 ਫੁੱਟ ਤੁਹਾਨੂੰ ਕਲੀਅਰ ਕਰ ਲਈ ਬੇਟਾ, ਸਮਝਾਉਣ ਲਈ ਹੈ। ਇਹ ਲਘੁੱਤਮ ਦਾ ਸਵਾਲ ਆ, ਤੁਸੀਂ ਸਮਝ ਲੈਣਾ। ਇਦਾਂ ਦਾ ਸਵਾਲ ਆ ਜਾਵੇ 3 ਫੁੱਟ ਤੇ 4 ਫੁੱਟ, ਇੱਕ ਬੱਚਾ 3 ਫੁੱਟ ਛਾਲ ਮਾਰਦਾ, ਇੱਕ ਬੱਚਾ 4 ਫੁੱਟ ਮਾਰਦਾ ਪਿਆ, ਤਾਂ ਆਪਾਂ ਇਹਦਾ ਲਘੁੱਤਮ ਕੱਢਾਂਗੇ। ਇਹਦੇ 'ਚ ਕੋਈ ਵੀ ਸਾਂਝੇ ਪਹਾੜੇ ਤੇ ਨਹੀਂ ਜਾਂਦਾ, ਇਹਨਾਂ ਦੀ ਆਪਸ ਦੀ ਗੁਣਾ ਹੀ 3 ਚੌਕੇ 12।
12 ਫੁੱਟ ਬਾਅਦ ਉਹ ਬੱਚੇ ਫੇਰ ਇਕੱਠੇ ਹੋ ਜਾਣਗੇ। ਠੀਕ ਹੈ ਬੇਟਾ, ਇਹ ਸੀਗਾ ਬੇਟਾ ਇਹਦਾ ਸਵਾਲ ਨੰਬਰ 6। ਤੋਂ ਬਾਅਦ ਦੇ ਵਿੱਚ ਬੇਟਾ ਇਹਦਾ ਲਾਸਟ ਸਵਾਲ ਜਿਹੜਾ ਉਹ ਆਪਾਂ ਅਗਲੀ ਵੀਡੀਓ ਦੇ ਵਿੱਚ ਸ਼ੇਅਰ ਕਰਾਂਗੇ। ਤੁਸੀਂ ਜੋ ਪਿਆਰੇ ਬੱਚਿਆਂ ਨੇ ਵੀਡੀਓ ਦੇਖ ਕੇ ਸੇਵਾ ਦਾ ਮੌਕਾ ਦਿੱਤਾ, ਇਹਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। Thank you ਬੇਟਾ ਜੀ।